ਪੰਥਕ ਸਿਆਸਤ ਵਿੱਚ ਹਲਚਲ ਹੈ। ਅੱਜ shiromani akali dal ਤੋਂ ਵੱਖ ਹੋਏ ਆਗੂ, ਯਾਨੀ ਕਿ ਜਿਨ੍ਹਾਂ ਨੂੰ ਬਾਗੀ ਧੜੇ ਦੇ ਆਗੂ ਕਿਹਾ ਜਾਂਦਾ ਹੈ, ਉਹਨਾਂ ਨੂੰ ਨਵਾਂ ਪ੍ਰਧਾਨ ਮਿਲ ਸਕਦਾ ਹੈ। ਗਿਆਨੀ ਹਰਪ੍ਰੀਤ ਸਿੰਘ ਅਤੇ ਬੀਬੀ ਸਤਵੰਤ ਕੌਰ ਹੋਰਾਂ ਦੇ ਨਾਵਾਂ ਦੀ ਵੀ ਚਰਚਾ ਲਗਾਤਾਰ ਹੋ ਰਹੀ ਹੈ। ਦੱਸ ਦਈਏ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ, ਯਾਨੀ ਕਿ ਹਰਿਮੰਦਰ ਸਾਹਿਬ ਤੋਂ ਕੁਝ ਦੂਰੀ ਤੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਇਜਲਾਸ ਹੋਵੇਗਾ, ਤਾਂ ਡੈਲੀਗੇਟਸ ਵੱਖ-ਵੱਖ ਇਸ ਇਜਲਾਸ ਦੇ ਵਿੱਚ ਹਿੱਸਾ ਲੈਣਗੇ। ਗਿਆਨੀ ਹਰਪ੍ਰੀਤ ਸਿੰਘ ਅਤੇ ਬੀਬੀ ਸਤਵੰਤ ਕੌਰ ਹੋਰਾਂ ਦਾ ਨਾਮ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਅਕਾਲੀ ਦਲ ਦੇ ਬਾਗੀ ਧੜੇ ਨੂੰ ਨਵਾਂ ਪ੍ਰਧਾਨ ਮਿਲਣ ਦੇ ਆਸਾਰ ਨੇ। ਭਰਤੀ ਕਮੇਟੀ ਦਾ ਡੈਲੀਗੇਟ ਇਜਲਾਸ ਅੱਜ ਹੈ। ਸੋ ਜਾਣਕਾਰੀ ਮੁਤਾਬਿਕ ਪ੍ਰਧਾਨ ਦੀ ਚੋਣ ਵਾਸਤੇ ਡੈਲੀਗੇਟ ਇਜਲਾਸ ਇੱਥੇ ਹਰਿਮੰਦਰ ਸਾਹਿਬ ਤੋਂ ਲਗਭਗ ਅੱਧਾ ਕਿਲੋਮੀਟਰ ਦੂਰ ਨਿਹੰਗ ਜਥੇਬੰਦੀ ਬੁੱਢਾ ਦਲ ਦੀ ਛਾਉਣੀ ਸਥਿਤ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਕੀਤਾ ਜਾ ਰਿਹਾ ਹੈ, ਜਿੱਥੇ ਨਵੇਂ ਪ੍ਰਧਾਨ ਦੇ ਨਾਮ ਤੇ ਮੋਹਰ ਲੱਗ ਸਕਦੀ ਹੈ। ਪਹਿਲਾਂ ਪੇਸ਼ਕਸ਼ ਹੋਵੇਗੀ ਨਵੇਂ ਪ੍ਰਧਾਨ ਦੀ। ਪੂਰੀ ਜਾਣਕਾਰੀ ਲਵਾਂਗੇ, ਮੇਰੇ ਸਹਿਯੋਗੀ ਰਵੀ ਸੰਗਰਾ ਹੋਰ ਮੇਰੇ ਨਾਲ ਜੁੜ ਚੁੱਕੇ ਨੇ ਅੰਮ੍ਰਿਤਸਰ ਤੋਂ। ਸੋ ਰਵੀ, ਇਸ ਵੇਲੇ ਅੱਜ ਪੂਰਾ ਦਿਨ ਹੈ ਜਿਹੜਾ ਪੰਥਕ ਸਿਆਸਤ ਦੇ ਵੱਲ ਹੋਵੇਗਾ, ਪੂਰੇ ਮੀਡੀਆ ਦਾ ਧਿਆਨ, ਪੂਰੇ ਪੰਜਾਬ ਦਾ, ਕਿਉਂਕਿ ਅੱਜ ਬਹੁਤ ਅਹਿਮ ਇਜਲਾਸ ਹੋਣ ਜਾ ਰਿਹਾ ਹੈ। ਬਾਗੀ ਧੜੇ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਨਵਾਂ ਪ੍ਰਧਾਨ ਮਿਲ ਸਕਦਾ ਹੈ। ਕੀ ਚਰਚਾ, ਕਿਹੜੇ ਨਾਮਾਂ ਦੀ ਚਰਚਾ ਹੋ ਰਹੀ ਹੈ ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਜਾ ਸਕਦਾ? ਕਿਉਂਕਿ ਇਜਲਾਸ ਜਾਂ ਕਿਸੇ ਵੀ ਮੀਟਿੰਗ ਤੋਂ ਪਹਿਲਾਂ ਕੁਝ ਨਾਮਾਂ ਦੀ ਚਰਚਾ ਜ਼ਰੂਰ ਹੁੰਦੀ ਹੁੰਦੀ ਹੈ, ਤਾਂ ਇਸ ਇਜਲਾਸ ਨੂੰ ਲੈ ਕੇ ਕਿਵੇਂ ਦੀ ਚਰਚਾ ਹੈ?
ਦੇਖੋ, ਅੱਜ ਦਾ ਦਿਨ ਅਕਾਲੀ ਦਲ ਦੀ ਸਿਆਸਤ, ਖਾਸ ਕਰਕੇ ਪੰਥਕ ਸਿਆਸਤ ਦੇ ਵਿੱਚ ਵੱਡਾ ਦਿਨ ਹੈ, ਕਿਉਂਕਿ shiromani akali dal ਜਿਸ ਦੇ ਪ੍ਰਧਾਨ Sukhbir Singh Badal ਹੈ, ਉਹ shiromani akali dal ਜਿਹੜਾ ਹੈ ਉਹ 100 ਸਾਲ ਦੀ ਪਾਰਟੀ ਹੈ ਔਰ ਉਹ ਲਗਾਤਾਰ ਇਹ ਦਾਅਵਾ ਕੀਤਾ ਜਾਂਦਾ ਰਿਹਾ ਕਿ ਸਿੱਖਾਂ ਦੀ ਨੁਮਾਇੰਦਾ ਪਾਰਟੀ ਇੱਕੋ ਹੀ ਹੈ, shiromani akali dal. ਔਰ ਉਸ ਤੋਂ ਬਾਅਦ ਕਈ ਕੁਝ ਵਾਪਰਿਆ, ਕਈ shiromani akali dal ਬਣੇ ਔਰ ਉਸੇ ਤਰੀਕੇ ਦੇ ਨਾਲ ਹੀ ਅੱਜ ਪੰਜ ਮੈਂਬਰੀ ਕਮੇਟੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਦੀ ਹੈ, ਸੱਤ ਮੈਂਬਰੀ ਕਮੇਟੀ ਜਿਹੜੀ ਉਸ ਵੇਲੇ ਗਠਿਤ ਹੁੰਦੀ ਹੈ, ਦੋ ਮੈਂਬਰ ਆਪਣਾ ਨਾਮ ਵਾਪਸ ਲੈ ਲੈਂਦੇ ਆ, ਪਰ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਕੰਮ ਕਰਦੀ ਰਹਿੰਦੀ ਹੈ। ਤੁਹਾਨੂੰ ਯਾਦ ਹੋਣਾ ਕਿ 2 ਦਸੰਬਰ ਵਾਲੇ ਦਿਨ ਜਿਸ ਤਰ੍ਹਾਂ ਦੇ ਫਸੀਲ ਤੋਂ ਫੈਸਲੇ ਆਏ, ਉਹਨਾਂ ਦੇ ਵਿੱਚ ਇੱਕ ਫੈਸਲਾ ਇਹ ਵੀ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਭਰਤੀ ਪ੍ਰਕਿਰਿਆ ਸ਼ੁਰੂ ਕਰੇਗੀ ਔਰ ਆਪਣਾ ਨਵਾਂ ਪ੍ਰਧਾਨ ਚੁਣਿਆ ਜਾਏਗਾ। ਪਰ ਦੂਜੇ ਪਾਸੇ Sukhbir Singh Badal ਜਿਸ shiromani akali dal ਦੇ ਪ੍ਰਧਾਨ ਹੈ, ਉਹ ਆਪਣੀ ਭਰਤੀ ਸ਼ੁਰੂ ਕਰ ਲੈਂਦੇ ਔਰ ਦਾਅਵਾ ਦੋਵਾਂ ਦਾ ਇਹ ਚੱਲਦਾ ਰਿਹਾ ਕਿ ਅਸੀਂ ਭਰਤੀ ਕਰਨੀ ਹੈ, ਦੂਜਾ ਧੜਾ ਕਹਿੰਦਾ ਕਿ ਅਸੀਂ ਭਰਤੀ ਕਰਨੀ ਹੈ। ਖੈਰ, ਸਾਰੀਆਂ ਚੀਜ਼ਾਂ ਚੱਲਦੀਆਂ ਰਹੀਆਂ, ਭਰਤੀ ਪ੍ਰਕਿਰਿਆ ਕੰਪਲੀਟ ਹੋਈ, Sukhbir Singh Badal ਨੂੰ ਪ੍ਰਧਾਨ ਬਣਾ ਲਿਆ ਗਿਆ ਔਰ ਉਸ ਤੋਂ ਬਾਅਦ ਜਿਹੜੀ ਪੰਜ ਮੈਂਬਰੀ ਕਮੇਟੀ ਸੀਗੀ ਉਹ ਇਹ ਦਾਅਵਾ ਕਰਦੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਕਮੇਟੀ ਬਣਦੀ ਆ ਔਰ ਅਸੀਂ ਇਹ ਭਰਤੀ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਪੁਰਦ ਕਰ ਦੇਣੀ ਆ। ਪਰ ਉਸ ਤੋਂ ਪਹਿਲਾਂ ਹੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਮਤਾ ਆ ਜਾਂਦਾ ਕਿ ਆਪੋ ਆਪਣੇ ਚੁੱਲ੍ਹੇ ਸਮੇਟੋ ਔਰ ਜੇਕਰ ਤੁਸੀਂ ਚੁੱਲ੍ਹੇ ਨਹੀਂ ਸਮੇਟਦੇ, ਇੱਕ ਝੰਡੇ ਹੇਠ ਨਹੀਂ ਆਉਂਦੇ, ਤਾਂ ਤੁਹਾਨੂੰ ਤੁਹਾਡੀ ਸਿਆਸਤ ਮੁਬਾਰਕ, ਫਿਰ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੋਣ ਦਾ ਦਾਅਵਾ ਨਾ ਕਰੋ। ਪਰ ਇਸ ਸਭ ਦੇ ਵਿਚਾਲੇ ਵੀ ਇਜਲਾਸ ਜਿਹੜਾ ਹੈ ਅੱਜ ਹੋ ਰਿਹਾ। ਉਸ ਇਜਲਾਸ ਦੇ ਵਿੱਚ ਬੀਤੇ ਕੱਲ ਜੋ ਇੱਕ ਬਿਆਨ ਰਖੜਾ ਸਾਹਿਬ ਦਾ ਆਉਂਦਾ, ਸੁਰਜੀਤ ਸਿੰਘ ਰਖੜਾ ਹੋਰਾਂ ਦਾ, ਤਾਂ ਉਸ ਦੇ ਵਿੱਚ ਉਹ ਇਹ ਗੱਲ ਸਪਸ਼ਟ ਕਰਦੇ ਹੋਏ ਨਜ਼ਰ ਆਏ ਕਿ ਅਸੀਂ ਆਪਣੇ ਇਸ ਇਜਲਾਸ ਦੇ ਵਿੱਚ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਚੁਣਨਾ ਹੈ, ਅਸੀਂ ਇਹ ਫੈਸਲਾ ਕਰ ਚੁੱਕੇ ਹਾਂ। ਪਰ ਦੂਜੇ ਪਾਸੇ ਕੁਝ ਲੀਡਰਾਂ ਦਾ ਦਾਅਵਾ ਇਹ ਹੈ ਕਿ ਇਹ ਬਿਆਨ ਜਿਹੜੇ ਹੈ ਇਹ ਲੀਡਰ ਦਾ ਆਪਣਾ ਨਿੱਜੀ ਬਿਆਨ ਹੋ ਸਕਦਾ, ਪਰ ਜੋ ਆਖਰੀ ਫੈਸਲਾ ਹੈ ਉਹ ਡੈਲੀਗੇਟਾਂ ਨੇ ਕਰਨਾ ਹੈ। ਅੱਜ 11 ਵਜੇ ਇਜਲਾਸ ਹੋਣ ਜਾ ਰਿਹਾ ਹੈ ਬੁਰਜ ਅਕਾਲੀ ਫੂਲਾ ਸਿੰਘ ਗੁਰੂ ਘਰ ਦੇ ਅੰਦਰ, ਔਰ 500 ਤੋਂ ਵੱਧ ਡੈਲੀਗੇਟ ਜਿਹੜੇ ਨੇ ਅੱਜ ਇਸ ਇਜਲਾਸ ਦੇ ਵਿੱਚ ਬੈਠਣਗੇ ਔਰ ਉਸ ਦੇ ਵਿੱਚ ਫੈਸਲਾ ਕੀਤਾ ਜਾਏਗਾ ਕਿ ਕੌਣ ਇਸ shiromani akali dal ਦਾ ਪ੍ਰਧਾਨ ਹੋਏਗਾ ਔਰ shiromani akali dal ਜੇਕਰ ਰਜਿਸਟਰ ਕਰਾਉਣਾ ਤਾਂ ਉਸ ਦਾ ਨਾਮ ਕੀ ਹੋਏਗਾ।
ਰਵੀ,
ਇਹ ਸਭ ਤੋਂ ਵੱਡੀ ਗੱਲ ਹੈ ਕਿ ਉਸ ਦੇ ਨਾਮ ਜਿਵੇਂ ਟਕਸਾਲੀ, shiromani akali dal ਟਕਸਾਲੀ ਬਣਦਾ ਰਿਹਾ, ਸੰਯੁਕਤ ਬਣਦਾ ਰਿਹਾ, ਅੰਮ੍ਰਿਤਸਰ ਬਣਿਆ, 1920 ਬਣਿਆ, ਤਮਾਮ ਸ਼੍ਰੋਮਣੀ ਅਕਾਲੀ ਦਲਾਂ ਨੂੰ ਆਪਣਾ ਨਾਮ ਜਿਹੜਾ ਹੈ ਕੁਝ ਵੱਖਰਾ ਰੱਖਣਾ ਪੈਂਦਾ ਰਿਹਾ।
ਠੀਕ ਹੈ
ਪਰ ਇਸ shiromani akali dal ਦਾ ਨਾਮ ਕੀ ਹੋਏਗਾ? ਜੇਕਰ ਨਾਮ ਚੇਂਜ ਹੁੰਦਾ ਹੈ ਤਾਂ ਜਿਹੜਾ shiromani akali dal ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਬਣਿਆ ਸੀ, ਕੀ ਫਿਰ ਉਹ ਦਾਅਵਾ ਉਹ shiromani akali dal ਦਾ ਰਹਿੰਦਾ ਜਾਂ ਨਹੀਂ ਰਹਿੰਦਾ? ਤਮਾਮ ਸਵਾਲ ਨੇ। ਪਰ ਅੱਜ ਦਾ ਦਿਨ ਜਿਹੜੀ ਧਾਰਮਿਕ ਔਰ ਖਾਸ ਤੌਰ ਤੇ ਸਿੱਖ ਸਿਆਸਤ ਹੈ, ਉਸ ਦੇ ਵਿੱਚ ਅੱਜ ਦਾ ਦਿਨ ਵੱਡਾ।
ਰਵੀ, ਫਿਰ ਅਕਾਲ ਤਖਤ ਸਾਹਿਬ ਤੋਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਤਾੜਨਾ ਹੋ ਸਕਦੀ ਹੈ, ਕਿਉਂਕਿ ਉੱਥੇ ਤਾਂ ਚੁੱਲ੍ਹਾ ਚੌਂਕਾ ਜਿਹੜਾ ਉਹ ਸਾਰੇ ਸਮੇਟ ਕੇ ਇੱਕ ਝੰਡੇ ਥੱਲੇ ਇਕੱਠੇ ਹੋਣ ਲਈ ਕਿਹਾ ਗਿਆ ਸੀ, ਪਰ ਇਸ ਨਾਲ ਤਾਂ ਪਾੜਾ ਹੋਰ ਵੱਧ ਸਕਦਾ ਹੈ। ਦੋ ਧੜੇ ਨੇ ਜਿਹੜੇ ਉਹਨਾਂ 'ਚ ਜਿਹੜਾ ਪਹਿਲਾਂ ਗੈਪ ਸੀ ਉਹ ਹੋਰ ਵੱਧ ਸਕਦਾ, ਕਿਉਂਕਿ ਜਦੋਂ ਪ੍ਰਧਾਨ ਹੀ ਵੱਖਰਾ ਚੁਣਨ ਲੱਗ ਗਏ ਨੇ ਉਹ, ਤਾਂ ਦੂਜੇ ਧੜੇ ਨੂੰ ਸੁਭਾਵਿਕ ਤੌਰ ਤੇ ਉਹ ਚੀਜ਼ ਬਰਦਾਸ਼ਤ ਨਹੀਂ ਹੋਵੇਗੀ। ਤਾਂ ਅਕਾਲ ਤਖਤ ਸਾਹਿਬ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋ ਸਕਦਾ ਹੈ? ਕਿ ਅਕਾਲ ਤਖਤ ਸਾਹਿਬ ਦੁਬਾਰਾ ਤੋਂ ਤਾੜਨਾ ਕਰ ਸਕਦੇ ਨੇ, ਉੱਥੋਂ ਕੋਈ ਨਵਾਂ ਫਰਮਾਨ ਜਾਰੀ ਹੋ ਸਕਦਾ ਹੈ?
ਦੇਖੋ, ਜਿਹੜਾ ਪਹਿਲਾਂ ਜਿਸ ਦਾ ਮੈਂ ਜ਼ਿਕਰ ਕੀਤਾ ਉਹ ਇੱਕ ਮਤਾ ਸੀ। ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੁੰਦੀ ਹੈ ਤਾਂ ਇਕੱਤਰਤਾ ਦੇ ਵਿੱਚ ਇਹ ਫੈਸਲਾ ਲੈ ਕੇ ਇਸ ਨੂੰ ਮਤੇ ਦੇ ਰੂਪ ਦੇ ਵਿੱਚ ਇੱਕ ਪੱਤਰ ਜਾਰੀ ਕਰ ਦਿੱਤਾ ਗਿਆ ਔਰ ਦੋਨਾਂ ਧੜਿਆਂ ਨੂੰ ਇਹ ਜਿਹੜੇ ਆ ਪੱਤਰ ਇਹ ਭੇਜ ਦਿੱਤੇ ਗਏ ਔਰ ਉਸ ਤੋਂ ਬਾਅਦ ਇੱਕ ਮਤਾ ਹੈ ਔਰ ਉਸ ਤੋਂ ਬਾਅਦ ਹੁਕਮਨਾਮਾ ਆਉਂਦਾ ਹੈ। ਹੁਣ ਇਸ ਤੋਂ ਬਾਅਦ ਤਾਂ ਉਮੀਦ ਇਹ ਕੀਤੀ ਜਾਣੀ ਚਾਹੀਦੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੀ ਆਏਗਾ ਕਿ ਤੁਹਾਨੂੰ ਇਹ ਕਰਨਾ ਚਾਹੀਦਾ। ਔਰ ਸਿੱਖ ਇਤਿਹਾਸ ਦੇ ਵਿੱਚ ਔਰ ਪਰੰਪਰਾ ਦੇ ਅੰਦਰ ਜਿਹੜਾ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਉਂਦਾ ਉਸ ਨੂੰ ਕੋਈ ਵੀ ਸਿੱਖ ਜਿਹੜਾ ਹੈ ਉਹ ਪਲਟ ਨਹੀਂ ਸਕਦਾ, ਜੋ ਇਹ ਸਮਝਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਹੈ ਉਹ ਸਿਰਮੌਰ ਸਾਡਾ ਧਰੋਹਰ ਹੈਗੀ ਹੈ, ਤਾਂ ਉਹ ਉਸ ਫੈਸਲੇ ਨੂੰ ਬਦਲ ਨਹੀਂ ਸਕਦੇ।
ਠੀਕ ਹੈ
ਤਾਂ ਉਮੀਦ ਹੈ ਕਿ ਇਸ ਮਾਮਲੇ ਦੇ ਅੰਦਰ ਇਸ ਤੋਂ ਬਾਅਦ ਜਿਹੜਾ ਸਮਾਂ ਆਏਗਾ ਉਹ ਹੁਕਮਨਾਮੇ ਦਾ ਆਏਗਾ ਔਰ ਕਿਸ ਤਰ੍ਹਾਂ ਦਾ ਹੁਕਮਨਾਮਾ ਆਉਂਦਾ ਇਹ ਵੀ ਇੱਕ ਵੱਡੀ ਪ੍ਰਕਿਰਿਆ ਰਹਿਣ ਵਾਲੀ ਹੈ ਕਿ ਉਸ ਹੁਕਮਨਾਮੇ ਦੇ ਵਿੱਚ ਕੀ ਕੁਝ ਆਉਂਦਾ ਹੈ ਔਰ ਉਸ ਦੀ ਪਾਲਣਾ ਕਿਵੇਂ ਕੀਤੀ ਜਾਂਦੀ।
ਰਵੀ, ਇਸ ਨੂੰ ਸੁਖਬੀਰ ਬਾਦਲ ਹੋਰਾਂ ਦੇ ਲਈ ਮੁਸੀਬਤ ਕਹਿ ਸਕਦੇ ਹਾਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੁਭਾਵਿਕ ਤੌਰ ਤੇ ਉਹਨਾਂ ਦੀ ਸਿਆਸਤ ਤੇ ਜ਼ਰੂਰ ਅਸਰ ਪਵੇਗਾ। ਜਦੋਂ ਵੋਟਾਂ ਦੇ ਵਿੱਚ ਖੜਨਗੇ ਜਾਂ ਪਾਰਟੀ ਆਪਣੇ ਵੱਲੋਂ ਬਾਦਲ ਧੜਾ ਆਪਣੇ ਉਮੀਦਵਾਰ ਐਲਾਨੇਗਾ ਤਾਂ ਸੁਭਾਵਿਕ ਤੌਰ ਤੇ ਦੂਜੇ ਧੜੇ ਦੇ ਵੱਲੋਂ ਵਿਰੋਧ ਕੀਤਾ ਜਾਵੇਗਾ, ਇਹ ਹੋ ਸਕਦਾ ਹੈ?
ਨਹੀਂ, ਬਿਲਕੁਲ, ਇਹ ਸਿੱਧੇ ਤੌਰ ਤੇ ਹੈ ਕਿ shiromani akali dal ਤੋਂ ਨਾਰਾਜ਼ ਜਿਹੜੇ ਲੀਡਰ ਹੋਏ ਔਰ ਲੋਕ ਜਿਹੜੇ ਨਾਰਾਜ਼ ਨੇ, ਖਾਸ ਤੌਰ ਤੇ Sukhbir Singh Badal ਹੋਰਾਂ ਦੀ ਪ੍ਰਧਾਨਗੀ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਉਸ ਦੇ ਵਿੱਚ ਜਿੰਨੀ ਵੀ ਨਾਰਾਜ਼ ਵੋਟ ਪੰਜਾਬ ਦੀ ਹੈਗੀ ਆ, ਜੋ ਚਾਹੁੰਦੀ ਹੈ ਕਿ ਇੱਕ ਖੇਤਰੀ ਪਾਰਟੀ ਹੋਵੇ ਔਰ ਉਹ ਸਿੱਖ ਸਿਆਸਤ ਦੀ ਗੱਲ ਕਰੇ, ਤਾਂ ਉਹ ਸਾਰੇ ਦੀ ਸਾਰੀ ਜਿੰਨੀ ਵੋਟ ਹੈਗੀ ਆ ਉਹ ਸਾਰੀ ਦੀ ਸਾਰੀ ਦੂਜੇ ਧੜੇ ਨੂੰ ਜਾਊਗੀ ਔਰ shiromani akali dal ਨੂੰ ਤਾਂ ਸਿੱਧਾ ਸਿੱਧਾ ਨੁਕਸਾਨ ਹੈ, Sukhbir Singh Badal ਹੋਰਾਂ ਨੂੰ ਸਿੱਧਾ ਸਿੱਧਾ ਨੁਕਸਾਨ ਹੈ।
ਹੂੰ ਹੂੰ ਹੂੰ
ਦੇਖੋ, ਨਿੱਕੀਆਂ ਨਿੱਕੀਆਂ ਚੀਜ਼ਾਂ ਵਾਪਰੀਆਂ। ਪਹਿਲਾਂ ਜਦੋਂ ਇਸ ਧੜੇ ਦੇ ਵੱਲੋਂ ਹਾਲ ਦੀ ਮੰਗ ਕੀਤੀ ਗਈ ਤਾਂ ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ ਗਈ, ਉਸ ਤੋਂ ਮਨਾ ਕਰ ਦਿੱਤਾ ਗਿਆ। ਫਿਰ ਇੱਕ ਹੋਰ ਹਾਲ ਜਿਹੜਾ ਹੈ ਉਹ ਅਲਾਟ ਕਰ ਦਿੱਤਾ ਗਿਆ, ਪਰ ਉਸ ਦੇ ਵਿੱਚ ਪ੍ਰਧਾਨ ਸਾਈਡ ਤੇ ਹੋ ਗਏ। ਜਨਰਲ ਸਕੱਤਰ ਦੇ ਵੱਲੋਂ ਇਹ ਕਿਹਾ ਗਿਆ ਕਿ ਇੱਥੇ ਪ੍ਰਕਾਸ਼ ਨਹੀਂ ਕਰ ਸਕਦੇ, ਪਰ ਦੂਜੇ ਪਾਸੇ ਧੜਾ ਕਹਿੰਦਾ ਸੀ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਤੋਂ ਬਿਨਾਂ ਅਸੀਂ ਇਹ ਪ੍ਰਕਿਰਿਆ ਨੇਪਰੇ ਨਹੀਂ ਚਾੜ੍ਹਨੀ। ਤਾਂ ਉੱਥੇ ਕਿਹਾ ਗਿਆ ਕਿ ਜਦੋਂ Sukhbir Singh Badal ਨੂੰ ਪ੍ਰਧਾਨ ਚੁਣਿਆ ਗਿਆ shiromani akali dal ਦੇ ਵੱਲੋਂ ਤਾਂ ਉਹਨਾਂ ਨੇ ਪ੍ਰਕਾਸ਼ ਨਹੀਂ ਸੀ ਕੀਤਾ, ਇਸ ਕਰਕੇ ਤੁਸੀਂ ਵੀ ਨਹੀਂ ਕਰ ਸਕਦੇ। ਤਾਂ ਉਹ ਕਹਿੰਦੇ ਕਿ ਠੀਕ ਹੈ, ਉਹਨਾਂ ਦੀ ਪ੍ਰਕਿਰਿਆ ਸੀ, ਪਰ ਅਸੀਂ ਪ੍ਰਕਾਸ਼ ਕਰਕੇ ਹੀ ਜਿਹੜਾ ਇਹ ਪ੍ਰਕਿਰਿਆ ਮੁਕੰਮਲ ਕਰਨੀ ਹੈ।
ਹੂੰ ਠੀਕ ਹੈ,
ਔਰ ਉਸ ਤੋਂ ਬਾਅਦ, ਇਸ ਤੋਂ ਬਿਨਾਂ, ਉਸ ਤੋਂ ਬਾਅਦ ਜਿਹੜਾ ਬੁਰਜ ਅਕਾਲੀ ਫੂਲਾ ਸਿੰਘ ਗੁਰੂ ਘਰ ਹੈ, ਉਸ ਤੋਂ ਬਾਅਦ ਉੱਥੇ ਇਜਾਜ਼ਤ ਦਿੱਤੀ ਗਈ ਕਿ ਤੁਸੀਂ ਉੱਥੇ ਆਪਣਾ ਇਜਲਾਸ ਕਰ ਸਕਦੇ ਹੋ। ਤਾਂ ਇਹ ਸਾਰੀਆਂ ਅੜਚਨਾਂ ਦੀ ਮੈਂ ਅੜਚਨਾਂ ਦਾ ਜ਼ਿਕਰ ਕਰ ਰਿਹਾ ਕਿ ਇੱਥੇ ਕਿਤੇ ਨਾ ਕਿਤੇ ਅੜਚਨ ਜ਼ਰੂਰ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਹੁਣ ਉਹ ਅੜਚਨ ਕਿਸ ਦੇ ਵੱਲੋਂ ਸੀ, ਕਿਸੇ ਸਿਆਸੀ ਧਿਰ ਦੇ ਵੱਲੋਂ ਸੀ ਜਾਂ ਮਜਬੂਰੀਆਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਇਹ ਤਾਂ ਉਹ ਦੋਨੇ ਧੜੇ ਬਿਹਤਰ ਜਵਾਬ ਦੇ ਸਕਦੇ ਆ। ਪਰ ਠੀਕ ਹੈ ਕਿ ਇਹ shiromani akali dal ਦੇ ਲਈ ਇੱਕ ਵੱਡੀ ਮੁਸੀਬਤ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਬਣ ਸਕਦੇ ਆ।
ਠੀਕ ਹੈ, ਸ਼ੁਕਰੀਆ ਰਵੀ, ਇਹ ਪੂਰੀ ਜਾਣਕਾਰੀ ਸਾਡੇ ਸਹਿਯੋਗੀ ਰਵੀ ਸੰਗਰਾ ਹੋਰਾਂ ਨੇ ਜਾਣਕਾਰੀ ਦਿੱਤੀ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਅੱਜ ਬਹੁਤ ਅਹਿਮ ਇਜਲਾਸ ਹੋਣ ਜਾ ਰਿਹਾ ਹੈ। ਇਜਲਾਸ ਬਾਗੀ ਧੜੇ ਦੇ ਆਗੂਆਂ ਵੱਲੋਂ ਹੋਵੇਗਾ। ਇਸ ਵਿੱਚ 500 ਡੈਲੀਗੇਟ ਸ਼ਾਮਲ ਹੋ ਸਕਦੇ ਨੇ। ਨਵੇਂ ਪ੍ਰਧਾਨ ਦਾ ਐਲਾਨ ਹੋ ਸਕਦਾ ਹੈ। ਪਾਰਟੀ ਦਾ ਕੀ ਨਾਮ ਹੋਵੇਗਾ ਜਾਂ ਇਹੀ ਨਾਮ ਹੋਵੇਗਾ, ਇਹ ਕੁਝ ਸਮੇਂ ਬਾਅਦ ਪਤਾ ਲੱਗੇਗਾ। ਪਰ ਅੱਜ ਦਾ ਇਹ ਅਹਿਮ ਦਿਨ ਹੈ ਕਿਉਂਕਿ ਪੰਜਾਬ ਦੀ ਸਿਆਸਤ ਨੂੰ ਵੀ ਪ੍ਰਭਾਵਿਤ ਕਰੇਗਾ, ਖੇਤਰੀ ਪਾਰਟੀ ਨੂੰ ਵੀ ਪ੍ਰਭਾਵਿਤ ਕਰੇਗਾ ਸੁਭਾਵਿਕ ਤੌਰ ਤੇ, ਕਿਉਂਕਿ ਜੋ ਕਿਸੇ ਸਮੇਂ ਬਣੀ ਸੀਗੀ, ਲੰਬੇ ਸਮੇਂ ਤੋਂ ਅਕਾਲੀ ਦਲ ਚੱਲਦਾ ਆ ਰਿਹਾ ਪਾਰਟੀ ਸੀ, ਅਹਿਮ ਪਾਰਟੀ ਸੀ, ਖੇਤਰੀ ਪਾਰਟੀ ਸੀ, ਤਾਂ ਅੱਜ ਉਸ ਦੇ ਵਿੱਚ ਨਿਘਾਰ ਆਉਂਦਾ ਜਾ ਰਿਹਾ ਹੈ। ਉਸ ਨੂੰ ਕਿਵੇਂ ਦੁਬਾਰਾ ਮੁੜ ਸੁਰਜੀਤ ਕੀਤਾ ਜਾ ਸਕਦਾ ਹੈ? ਕਿ ਸੁਖਬੀਰ ਬਾਦਲ ਕੋਈ ਅਜਿਹਾ ਪੈਂਤੜਾ ਚੱਲਣਗੇ ਜਿਸ ਨਾਲ ਬਾਗੀ ਆਗੂ ਨੇ ਜਿਹੜੇ ਦੁਬਾਰਾ ਇੱਕ ਝੰਡੇ ਥੱਲੇ ਇਕੱਠੇ ਹੋਣਗੇ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਖੈਰ, ਅੱਜ ਦਾ ਇਜਲਾਸ ਬੇਹੱਦ ਅਹਿਮ ਰਹਿਣ ਵਾਲਾ ਹੈ।